ਆਈਆਂ ਲੋਕਾਂ ਦੀਆਂ ਮੁਸ਼ਕਿਲਾਂ, ਡਰ ਦੇ ਮਾਰੇ ਲੋਕ ਘਰਾਂ ਦੇ ਵਿੱਚੋਂ ਸਮਾਨ ਚੱਕ ਕੇ ਰੱਖਣ ਲੱਗੇ ਛੱਤਾਂ ਦੇ ਉੱਤੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜੋ ਕੁਝ ਹੋਇਆ ਪੰਜਾਬ ਦੇ ਲੋਕਾਂ ਦੇ ਨਾਲ, ਉਹ ਡਰ ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਨਹੀਂ ਨਿਕਲ ਰਿਹਾ। ਤੇ ਹੁਣ ਇੱਕ ਵਾਰ ਫਿਰ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਪੰਜਾਬ ਦੇ ਲੋਕਾਂ ਦੇ ਲਈ। ਜ਼ਿਲ੍ਹਾ ਸੰਗਰੂਰ ਦੀ ਜੇਕਰ ਗੱਲ ਕੀਤੀ ਜਾਵੇ, ਖਨੌਰੀ ਦੀ ਜੇਕਰ ਗੱਲ ਕੀਤੀ ਜਾਵੇ, ਤਾਂ ਸਭ ਤੋਂ ਜ਼ਿਆਦਾ ਮਾਰ ਇਸ ਇਲਾਕੇ ਦੇ ਵਿੱਚ ਪਈ ਸੀ ਤੇ ਹੁਣ ਵੀ ਦੁਬਾਰਾ ਤੋਂ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਸੰਗਰੂਰ ਦੇ ਵਿੱਚ ਦੁਬਾਰਾ ਤੋਂ ਘੱਗਰ ਨਦੀ ਜਿਹੜੀ ਆ ਉਹ ਲੋਕਾਂ ਨੂੰ ਡਰਾਉਣ ਲੱਗ ਪਈ ਆ। ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਲੱਗ ਪਿਆ। ਪਾਣੀ ਦਾ ਪੱਧਰ ਜਿਹੜਾ ਆ ਸੱਤ ਸੌ ਤੀਹ ਫੁੱਟ ਤੇ ਸੱਤ ਸੌ ਅਠਤਾਲੀ ਫੁੱਟ ਖਤਰੇ ਦਾ ਲੈਵਲ ਆ ਸੱਤ ਸੌ ਤੀਹ ਫੁੱਟ ਹੋ ਚੁੱਕਿਆ ਹੈ, ਯਾਨੀ ਕਿ ਸੱਤ ਸੌ ਅਠਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ, ਪਰ ਸੱਤ ਸੌ ਤੀਹ ਫੁੱਟ ਹੁਣ ਜਿਹੜਾ ਪਾਣੀ ਘੱਗਰ ਦਰਿਆ ਦਰਿਆ ਦੇ ਵਿੱਚ ਹੋ ਚੁੱਕਿਆ ਤੇ ਘੱਗਰ ਨਦੀ ਦੇ ਵਿੱਚ ਇਹ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਰਿਹਾ ਹੋਇਆ ਪਾਣੀ ਲੋਕਾਂ ਦੇ ਸਾਹ ਸੁਕਾਉਂਦਾ ਹੋਇਆ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਐਸਡੀਐਮ ਦੇ ਵੱਲੋਂ, ਏਡੀਸੀ ਦੇ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਏਰੀਏ ਦੀ ਜਾਂਚ ਕੀਤੀ ਜਾ ਰਹੀ ਆ। ਲਗਾਤਾਰ ਘੱਗਰ ਦੇ ਨੇੜੇ ਤੇੜੇ ਵਸਦੇ ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ ਤੇ ਖੁਦ ਜਾਇਜ਼ਾ ਵੀ ਲਿਆ ਜਾ ਰਿਹਾ। ਤਾਂ ਜਾਇਜ਼ਾ ਲਿਆ ਸਾਰੇ ਅਧਿਕਾਰੀਆਂ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਸੁਰੱਖਿਅਤ ਰੱਖਿਆ ਜਾਵੇ, ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ, ਯਕੀਨੀ ਜਿਹੜੀ ਆ ਸੁਰੱਖ ਜਾਨ ਮਾਲ ਦੀ ਰਾਖੀ ਲੋਕਾਂ ਦੀ ਕੀਤੀ ਜਾ ਸਕੇ। ਤਾਂ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨਿਕ ਅਧਿਕਾਰੀ ਦਿਨ ਰਾਤ ਜਿਹੜੇ ਉਸ ਏਰੀਏ ਦਾ ਜਾਇਜ਼ਾ ਲੈ ਰਹੇ ਆ ਤਾਂ ਜੋ ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਾ ਹੋਵੇ। ਬਾਕੀ ਲੋਕ ਨੇ ਜਿਹੜੇ ਉਹ ਵੀ ਸਾਥ ਦੇ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ, ਉਹ ਹਲੇ ਲੋਕਾਂ ਦੇ ਅੱਖਾਂ ਦੇ ਸਾਹਮਣੇ ਘੁੰਮਦਾ ਹੋਇਆ ਨਜ਼ਰ ਆਉਂਦਾ। ਜਦੋਂ ਵੀ ਬਾਰਿਸ਼ ਹੁੰਦੀ ਆ, ਲੋਕਾਂ ਨੂੰ ਉਹੀ ਡਰ ਸਤਾਉਣ ਲੱਗ ਪੈਂਦਾ ਕਿ ਕਿਤੇ ਪਿਛਲੇ ਤੋਂ ਪਿਛਲੇ ਸਾਲ ਵਾਲਾ ਕੰਮ ਦੁਬਾਰਾ ਤੋਂ ਨਾ ਹੋ ਜਾਵੇ। ਤਾਂ ਹੁਣ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ ਬੱਦਲ ਫਟ ਰਹੇ ਨੇ, ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਕੁੱਲੂ ਦੇ ਵਿੱਚ ਬੱਦਲ ਫਟੇ, ਪਾਣੀ ਦਾ ਪੱਧਰ ਵਧਿਆ, ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਤੇ ਉਸ ਦੇ ਕਰਕੇ ਹੁਣ ਘੱਗਰ ਨਦੀਆਂ ਵੀ ਜਿਹੜੀ ਘੱਗਰ ਨਦੀ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਦਾ ਹੋਇਆ ਨਜ਼ਰ ਆ ਰਿਹਾ। ਨਦੀਆਂ ਨਾਲੇ ਜਿਹੜੇ ਉਫਾਨ ਦੇ ਉੱਤੇ ਨੇ ਤੇ ਸੰਗਰੂਰ ਦੇ ਵਿੱਚ ਸਤਵੰਜਾ ਥਾਵਾਂ ਤੋਂ ਘੱਗਰ ਦੇ ਕਿਨਾਰੇ ਟੁੱਟੇ ਨੇ, ਜਿੱਥੇ ਬੜਾ ਨੁਕਸਾਨ ਵੀ ਹੋਇਆ। ਤਾਂ ਸਤਵੰਜਾ ਥਾਵਾਂ ਤੋਂ ਜਿਹੜੇ ਘੱਗਰ ਦੇ ਘੱਗਰ ਦੇ ਕਿਨਾਰੇ ਟੁੱਟੇ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਹੁਣ ਦੁਬਾਰਾ ਤੋਂ ਲੋਕਾਂ ਨੂੰ ਇਹੀ ਡਰ ਆ ਕਿ ਕਿਤੇ ਦੁਬਾਰਾ ਤੋਂ ਅਜਿਹਾ ਕੁਝ ਨਾ ਹੋ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸਤਵੰਜਾ ਥਾਵਾਂ ਤੋਂ ਘੱਗਰ ਦੇ ਕਿਨਾਰੇ ਟੁੱਟੇ ਸੀ, ਬਹੁਤ ਵੱਡਾ ਨੁਕਸਾਨ ਜਿਹੜਾ ਹੋਇਆ ਸੀ, ਘੱਗਰ ਨੇ ਜਿਹੜੀ ਤਬਾਹੀ ਮਚਾਈ ਸੀ ਤੇ ਹੁਣ ਦੁਬਾਰਾ ਤਬਾਹੀ ਦਾ ਮੰਜ਼ਰ ਨਾ ਦੇਖਣ ਨੂੰ ਮਿਲੇ, ਇਸ ਕਰਕੇ ਲੋਕ ਵੀ ਆਪ।
ਹਾਂ ਸਰ, ਕਿੱਥੇ ਪਹੁੰਚੇ ਹੋ ਜੀ ਤੇ ਅ, ਕੀ ਜਾਂਚ ਕੀਤੀ ਜਾ ਰਹੀ ਹੈ, ਕੀ ਪੜਤਾਲ ਕੀਤੀ?
ਅਸੀਂ ਇਸ ਵੇਲੇ ਮੂਨਕ ਸ਼ਹਿਰ ਦੇ ਬਾਹਰ ਅ, ਜਿਹੜਾ ਘੱਗਰ ਦਰਿਆ ਦਾ ਬ੍ਰਿਜ ਹੈ, ਉਹਦੇ ਉੱਤੇ ਹੈ, ਅ, ਜਾਖਲ ਨੂੰ ਜਿਹੜਾ ਜਾ ਰਿਹਾ ਹੈ। ਔਰ ਇਸ ਤੋਂ ਪਹਿਲਾਂ ਅਸੀਂ ਮਕਰੌੜ ਸਾਹਿਬ ਤੋਂ ਇਹ ਜਿਹੜੀ ਸ- ਅ, ਘੱਗਰ ਦਰਿਆ ਦਾ ਕੰਢਾ ਹੈ, ਉਹ ਇੰਸਪੈਕਟ ਕੀਤੇ ਨੇ। ਅ, ਘੱਗਰ ਦਰਿਆ ਦੇ ਵਿੱਚ ਬੇਸਿਕਲੀ ਹਰਿਆਣਾ ਔਰ ਹਿਮਾਚਲ ਦੇ ਜਿਹੜੇ ਕੈਚਮੈਂਟ ਏਰੀਆਜ਼ ਆ, ਉਹਦੇ ਵਿੱਚੋਂ ਜਦੋਂ ਬਾਰਿਸ਼ ਹੁੰਦੀ ਹੈ ਤੇ ਪਾਣੀ ਜਿਹੜਾ ਉਹਦਾ ਇਹਦੇ ਵਿੱਚ ਆਉਂਦਾ ਹੈ। ਲਾਸਟ ਫਲੱਡਸ ਵੀਹ ਸੌ ਤੇਈ ਦੇ ਵਿੱਚ ਇਹਦੇ ਵਿੱਚ ਆਏ ਸੀ ਔਰ ਉਹਦੇ ਵਿੱਚ ਬਹੁਤ ਹੈਵੀ ਰੇਨਫਾਲ ਔਰ ਕਲਾਊਡ ਬਰਸਟ ਹੋਣ ਕਰਕੇ ਵੱਡੀ ਮਾਤਰਾ ਵਿੱਚ ਪਾਣੀ ਜਿਹੜਾ ਉਦੋਂ ਉਸ ਉਸ ਵੇਲੇ ਆਇਆ ਸੀ। ਸੋ ਉਸ ਵੇਲੇ ਇਹਦੇ ਵਿੱਚ ਤਕਰੀਬਨ ਸੌ ਦੇ ਸੌ ਤੋਂ ਵੱਧ ਬਰੀਚ ਪੁਆਇੰਟਸ ਉਦੋਂ ਅ, ਇਹਦੇ ਵਿੱਚ ਬਰੀਚਸ ਹੋਈਆਂ ਸੀ। ਅਪਸਟਰੀਮ ਘੱਟ ਹੋਈਆਂ ਸੀ, ਡਾਊਨਸਟਰੀਮ ਜ਼ਿਆਦਾ ਹੋਈਆਂ, ਕਿਉਂਕਿ ਅਪਸਟਰੀਮ ਜਿਹੜਾ ਉਹ ਤਕਰੀਬਨ ਪੰਜ ਸੌ ਤੋਂ ਛੇ ਸੌ ਫੁੱਟ ਵਿਡਥ ਇਹਦੀ ਹੈਗੀ ਆ। ਜ਼ਮੀਨ ਐਕਵਾਇਰ ਕਰਕੇ ਇਹਦੀ ਵਿਡਥ ਵਧਾਈ ਗਈ ਹੈ। ਸੋ ਇਹਦੀ ਕੈਰਿੰਗ ਕਪੈਸਿਟੀ ਉੱਥੇ ਮਕਰੌੜ ਸਾਹਿਬ ਤੋਂ ਅਪਸਟਰੀਮ ਬਹੁਤ ਵਧੀਆ ਹੈ, ਲੇਕਿਨ ਮਕਰੌੜ ਸਾਹਿਬ ਤੋਂ ਡਾਊਨਸਟਰੀਮ ਟੁਵਰਡਸ ਜਾਖਲ ਇਹਦੀ ਜਿਹੜੀ ਵਿਡਥ ਹੈ ਉਹ ਪੰਜਾਹ ਤੋਂ ਅ, ਆਪਣਾ ਸੱਤਰ ਤੋਂ ਅੱਸੀ ਫੁੱਟ ਰਹਿ ਗਈ ਹੈ। ਸੋ ਉਸ ਕਰਕੇ ਜਦੋਂ ਪਾਣੀ ਵੱਡੀ ਗਿਣਤੀ ਚ ਆਉਂਦਾ, ਵੱਡੀ ਮਾਤਰਾ ਚ ਆਉਂਦਾ ਹੈ, ਤਾਂ ਉਹਨੂੰ ਟਾਈਟ ਹੋਣ ਕਰਕੇ, ਜਗ੍ਹਾ ਟਾਈਟ ਹੋਣ ਕਰਕੇ ਉਹਦੀ ਵੈਲੋਸਿਟੀ ਵੱਧ ਜਾਂਦੀ ਹੈ। ਔਰ ਤੁਸੀਂ ਵੇਖਿਆ ਕਿ ਜਿਹੜਾ ਘੱਗਰ ਦਰਿਆ ਹੈ ਬਹੁਤ ਅ, ਵਲ ਖਾਂਦਾ ਹੋਇਆ ਦਰਿਆ ਹੈ, ਮੀਐਂਡਰਿੰਗ ਹੈਗਾ। ਸੋ ਜਦੋਂ ਵੀ ਉਹ ਪਾਣੀ ਦੀ ਵੈਲੋਸਿਟੀ ਵੱਧਦੀ ਹੈ ਤਾਂ ਉਹ ਜਦੋਂ ਡਾਇਰੈਕਟ ਹਿੱਟ ਕਰਦਾ ਹੈ ਬੈਂਕਸ ਨੂੰ, ਤਾਂ ਉਹ ਬੈਂਕਸ ਦੇ ਵਿੱਚ ਬਰੀਚ ਹੁੰਦੀ ਹੈ ਔਰ ਉਹਦੇ ਨਾਲ ਪਾਣੀ ਜਿਹੜਾ ਹੈ ਆਸੇ-ਪਾਸੇ ਫੈਲਦਾ ਹੈ। ਸੋ ਡਿਪਾਰਟਮੈਂਟ ਨੇ ਪਿਛਲੇ ਟਾਈਮ ਦੇ ਵਿੱਚ ਤੇਈ ਤੋਂ ਬਾਅਦ ਉਹ ਬਰੀਚ ਪੁਆਇੰਟਸ ਪਲੱਗ ਕੀਤੇ, ਉਹਨਾਂ ਨੂੰ ਸਟਰੈਂਥਨ ਕੀਤਾ। ਸੋ ਇਸ ਵਾਰੀ ਵੀ ਫਲੱਡ ਦੀ ਪ੍ਰੋਟੈਕਸ਼ਨ ਦੇ ਦੇ ਜਿਹੜੇ ਵਰਕਸ ਚੱਲ ਰਹੇ ਨੇ, ਉਹਨਾਂ ਨੂੰ ਅੱਜ ਵੇਖਣ ਮੈਂ ਤੇ ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬਾਨ ਔਰ ਸਾਰੇ ਡਰੇਨੇਜ ਡਿਪਾਰਟਮੈਂਟ ਤੋਂ ਆਫੀਸਰ ਜਿਹੜੇ ਨੇ ਉਹ ਆਏ ਨੇ ਅੱਜ ਸਾਰੇ। ਸੋ ਇਹਦੇ ਵਿੱਚ ਅ, ਸਾਡੀ ਤਿਆਰੀ ਹੈ ਡਿਪਾਰਟਮੈਂਟ ਦੀ। ਬਾਕੀ ਇਹ ਕਿ ਲੋਕਾਂ ਤੋਂ ਇਨਪੁਟ ਮਿਲਦੀ ਰਹਿੰਦੀ ਆ। ਸਾਡੇ ਆਫਿਸ ਅੱਜ ਅਸੀਂ ਪਿੰਡਾਂ ਵਾਲਿਆਂ ਨੂੰ ਮਿਲੇ ਆ, ਉਹਨਾਂ ਨੇ ਦੱਸਿਆ ਕਈ ਥਾਵਾਂ ਜਿੱਥੇ ਵੀਕ ਪੁਆਇੰਟਸ ਆ, ਇਮੀਡੀਏਟਲੀ ਐਕਸੀਅਨ ਸਾਹਿਬਾਨ ਨੂੰ ਦੱਸ ਦਿੱਤਾ ਗਿਆ ਔਰ ਉੱਥੇ ਸਟਰੈਂਥਨਿੰਗ ਜਿਹੜੀ ਆ ਉਹ ਵੀ ਕਰਵਾਤੀ ਜਾਏਗੀ। ਅ, ਬਾਕੀ ਇਹ ਕਿ ਅ, ਪਾਣੀ ਅਜੇ ਅਲਾਰਮ ਦੀ ਕੋਈ ਲੋੜ ਨਹੀਂ ਹੈ। ਸ- ਖਨੌਰੀ ਸਾਡਾ ਜਿਹੜਾ ਪੁਆਇੰਟ ਹੈ, ਮੇਜਰਿੰਗ ਪੁਆਇੰਟ, ਉੱਤੇ ਸੱਤ ਸੌ ਤੀਹ ਫੁੱਟ ਪਾਣੀ ਚੱਲ ਰਿਹਾ ਇਸ ਵੇਲੇ, ਸੱਤ ਸੌ ਅੜਤਾਲੀ ਡੇਂਜਰ ਪੁਆਇੰਟ ਹੈ। ਅ, ਪਿੱਛੇ ਵੀ ਪਾਣੀ ਅਜੇ ਠੀਕ ਠਾਕ ਚੱਲ ਰਿਹਾ ਹੈ। ਭਾਂਖਰਪੁਰ ਵੀ ਜਿਹੜਾ ਹੈ ਕੱਲ੍ਹ ਪਾਣੀ ਥੋੜ੍ਹਾ ਵਧਿਆ ਸੀ, ਬਟ ਚਾਰ ਪੰਜ ਘੰਟਿਆਂ 'ਚ ਡਾਊਨ ਹੋ ਗਿਆ। ਸੋ ਅਜੇ ਕੋਈ ਚਿੰਤਾ ਦੀ ਅ, ਲੋੜ ਨਹੀਂ ਹੈ, ਬਟ ਡਿਪਾਰਟਮੈਂਟ ਪ੍ਰੀਪੇਅਰਡ ਹੈ ਇੱਥੇ। ਇਹਨਾਂ ਨੇ ਨਰੇਗਾ ਦੀ ਲੇਬਰ ਲਗਾ ਕੇ ਅ, ਜਿਹੜੇ ਅ, ਆਪਣੇ ਬੈਗਸ ਨੇ, ਸੈਂਡ ਬੈਗਸ ਔਰ ਅ, ਮਿੱਟੀ ਦੇ ਬੈਗ ਜਿਹੜੇ ਨੇ ਉਹ ਭਰਾ ਲਏ ਨੇ ਔਰ ਲਗਾਤਾਰ ਭਰਾਈ ਚੱਲ ਰਹੀ ਹੈ। ਇਸ ਤੋਂ ਬਿਨਾਂ ਜਾਲ ਜਿਹੜੇ ਨੇ ਉਹ ਪ੍ਰੋਕਿਉਰ ਕਰ ਲਏ ਨੇ ਤਾਂ ਕਿ ਕਿਤੇ ਕੋਈ ਬਰੀਚ ਹੋਵੇ ਤੇ ਜਾਲ ਦੇ ਵਿੱਚ ਬੈਗ ਬੰਨ੍ਹ ਕੇ ਤੇ ਔਰ ਇਮੀਡੀਏਟਲੀ ਪਲੱਗਿੰਗ ਕਰ ਸਕੇ। ਅ, ਪਿੰਡਾਂ ਵਾਲਿਆਂ ਨਾਲ ਕੰਟੈਕਟ ਜਿਹੜਾ ਰੈਗੂਲਰ ਹੈ। ਸਾਡੇ ਐਸਐਸਪੀ ਸਾਹਿਬ ਔਰ ਉਹਨਾਂ ਦੀ ਟੀਮ ਜਿਹੜੀ ਹੈ ਉਹ ਵੀ ਲਗਾਤਾਰ ਵਾਚ ਕਰ ਰਹੀ ਹੈ ਕਿ ਕਿਤੇ ਕੋਈ ਬਰੀਚ।
ਮੀਂਹ ਨੇ ਵਧਾਈਆਂ ਲੋਕਾਂ ਦੀਆਂ ਮੁਸ਼ਕਿਲਾਂ, ਡਰ ਦੇ ਮਾਰੇ ਲੋਕ ਘਰਾਂ ਦੇ ਵਿੱਚੋਂ ਸਮਾਨ ਚੱਕ ਕੇ ਰੱਖਣ ਲੱਗੇ ਛੱਤਾਂ ਦੇ ਉੱਤੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜੋ ਕੁਝ ਹੋਇਆ ਪੰਜਾਬ ਦੇ ਲੋਕਾਂ ਦੇ ਨਾਲ, ਉਹ ਡਰ ਅੱਜ ਵੀ ਲੋਕਾਂ ਦੇ ਮਨਾਂ ਦੇ ਵਿੱਚੋਂ ਨਹੀਂ ਨਿਕਲ ਰਿਹਾ। ਤੇ ਹੁਣ ਇੱਕ ਵਾਰ ਫਿਰ ਖਤਰੇ ਦੀ ਘੰਟੀ ਵੱਜ ਚੁੱਕੀ ਹੈ ਪੰਜਾਬ ਦੇ ਲੋਕਾਂ ਦੇ ਲਈ। ਜ਼ਿਲ੍ਹਾ ਸੰਗਰੂਰ ਦੀ ਜੇਕਰ ਗੱਲ ਕੀਤੀ ਜਾਵੇ, ਖਨੌਰੀ ਦੀ ਜੇਕਰ ਗੱਲ ਕੀਤੀ ਜਾਵੇ, ਤਾਂ ਸਭ ਤੋਂ ਜ਼ਿਆਦਾ ਮਾਰ ਇਸ ਇਲਾਕੇ ਦੇ ਵਿੱਚ ਪਈ ਸੀ ਤੇ ਹੁਣ ਵੀ ਦੁਬਾਰਾ ਤੋਂ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਹੋ ਗਿਆ। ਤਾਂ ਸੰਗਰੂਰ ਦੇ ਵਿੱਚ ਦੁਬਾਰਾ ਤੋਂ ਘੱਗਰ ਨਦੀ ਜਿਹੜੀ ਆ ਉਹ ਲੋਕਾਂ ਨੂੰ ਡਰਾਉਣ ਲੱਗ ਪਈ ਆ। ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਲੱਗ ਪਿਆ। ਪਾਣੀ ਦਾ ਪੱਧਰ ਜਿਹੜਾ ਆ ਸੱਤ ਸੌ ਤੀਹ ਫੁੱਟ ਤੇ ਸੱਤ ਸੌ ਅਠਤਾਲੀ ਫੁੱਟ, ਖਤਰੇ ਦਾ ਲੈਵਲ ਆ ਸੱਤ ਸੌ ਤੀਹ ਫੁੱਟ ਹੋ ਚੁੱਕਿਆ ਹੈ, ਯਾਨੀ ਕਿ ਸੱਤ ਸੌ ਅਠਤਾਲੀ ਫੁੱਟ ਖਤਰੇ ਦਾ ਨਿਸ਼ਾਨ ਹੈ, ਪਰ ਸੱਤ ਸੌ ਤੀਹ ਫੁੱਟ ਹੁਣ ਜਿਹੜਾ ਪਾਣੀ ਘੱਗਰ ਦਰਿਆ ਦਰਿਆ ਦੇ ਵਿੱਚ ਹੋ ਚੁੱਕਿਆ ਤੇ ਘੱਗਰ ਨਦੀ ਦੇ ਵਿੱਚ ਇਹ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਰਿਹਾ ਹੋਇਆ ਪਾਣੀ ਲੋਕਾਂ ਦੇ ਸਾਹ ਸੁਕਾਉਂਦਾ ਹੋਇਆ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਐਸਡੀਐਮ ਦੇ ਵੱਲੋਂ, ਏਡੀਸੀ ਦੇ ਵੱਲੋਂ, ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਏਰੀਏ ਦੀ ਜਾਂਚ ਕੀਤੀ ਜਾ ਰਹੀ ਹੈ। ਲਗਾਤਾਰ ਘੱਗਰ ਦੇ ਨੇੜੇ ਤੇੜੇ ਵਸਦੇ ਲੋਕਾਂ ਨੂੰ ਅਲਰਟ ਵੀ ਕੀਤਾ ਜਾ ਰਿਹਾ ਤੇ ਖੁਦ ਜਾਇਜ਼ਾ ਵੀ ਲਿਆ ਜਾ ਰਿਹਾ। ਤਾਂ ਜਾਇਜ਼ਾ ਲਿਆ ਸਾਰੇ ਅਧਿਕਾਰੀਆਂ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਸੁਰੱਖਿਅਤ ਰੱਖਿਆ ਜਾਵੇ, ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ, ਯਕੀਨੀ ਜਿਹੜੀ ਆ ਸੁਰੱਖ ਜਾਨ ਮਾਲ ਦੀ ਰਾਖੀ ਲੋਕਾਂ ਦੀ ਕੀਤੀ ਜਾ ਸਕੇ। ਤਾਂ ਉਸ ਨੂੰ ਦੇਖਦੇ ਹੋਏ ਪ੍ਰਸ਼ਾਸਨਿਕ ਅਧਿਕਾਰੀ ਦਿਨ ਰਾਤ ਜਿਹੜੇ ਉਸ ਏਰੀਏ ਦਾ ਜਾਇਜ਼ਾ ਲੈ ਰਹੇ ਆ ਤਾਂ ਜੋ ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਨਾ ਹੋਵੇ। ਬਾਕੀ ਲੋਕ ਨੇ ਜਿਹੜੇ ਉਹ ਵੀ ਸਾਥ ਦੇ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ, ਉਹ ਹਲੇ ਲੋਕਾਂ ਦੇ ਅੱਖਾਂ ਦੇ ਸਾਹਮਣੇ ਘੁੰਮਦਾ ਹੋਇਆ ਨਜ਼ਰ ਆਉਂਦਾ। ਜਦੋਂ ਵੀ ਬਾਰਿਸ਼ ਹੁੰਦੀ ਆ, ਲੋਕਾਂ ਨੂੰ ਉਹੀ ਡਰ ਸਤਾਉਣ ਲੱਗ ਪੈਂਦਾ ਕਿ ਕਿਤੇ ਪਿਛਲੇ ਤੋਂ ਪਿਛਲੇ ਸਾਲ ਵਾਲਾ ਕੰਮ ਦੁਬਾਰਾ ਤੋਂ ਨਾ ਹੋ ਜਾਵੇ। ਤਾਂ ਹੁਣ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੋਕਾਂ ਨੂੰ ਅਪੀਲ ਵੀ ਕਰ ਰਹੇ ਨੇ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਾੜਾਂ ਦੇ ਵਿੱਚ